ਹਾਂਜੀ ਪੰਜਾਬੀਓ, ਬੇਅਦਬੀ ਦਾ ਮਾਮਲਾ ਭਾਈ Amritpal Singh ਦੇ ਨਾਲ ਜਾ ਕੇ ਜੁੜ ਗਿਆ। ਹੁਣ ਤੁਸੀਂ ਕਹੋਗੇ ਵੀ ਇਹ ਗੱਲ ਕਿਵੇਂ ਹੋ ਸਕਦੀ ਹੈ? ਦਰਅਸਲ ਇਹ ਗੱਲ ਸੱਚ ਹੀ ਹੈ ਵੀ ਭਾਈ ਅੰਮ੍ਰਿਤਪਾਲ ਦੇ ਨਾਲ ਬੇਅਦਬੀ ਦਾ ਮਾਮਲਾ ਬਾਈ ਜੁੜ ਚੁੱਕਿਆ। ਬਹੁਤ ਵੱਡੀ ਅਪਡੇਟ ਅਤੇ ਧਿਆਨ ਦੇ ਨਾਲ ਸੁਣਨਾ ਤੇ ਤੁਸੀਂ ਵੀ ਆਪਣੇ ਆਪ ਮੰਨੋਗੇ ਵੀ ਵਾਕਈ ਇਹ ਗੱਲ ਸੱਚ ਸਾਬਤ ਹੋ ਚੁੱਕੀ ਹੈ। ਹੁਣ ਮੇਰੀ ਪਹਿਲੇ ਹੀ ਸਟੈਪ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਵੀ ਤੁਸੀਂ ਇਸ ਵੀਡੀਓ ਨੂੰ ਇੱਕ ਇੱਕ ਸਿੰਘ ਦੇ ਕੋਲ ਤੇ ਇੱਕ ਇੱਕ ਭੈਣ ਭਰਾ ਦੇ ਕੋਲ ਪਹੁੰਚਾਉਣਾ, ਉਹ ਤੁਹਾਡੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਜਿਹੜੀ ਇਹ ਗੱਲਬਾਤ ਆ, ਨਾ ਤਾਂ ਤੁਹਾਨੂੰ ਕਿਸੇ ਪੱਤਰਕਾਰ ਨੇ ਤੇ ਨਾ ਹੀ ਕੋਈ ਟੀਵੀ ਚੈਨਲ ਅਤੇ ਨਾ ਹੀ ਕੋਈ ਹੋਰ ਬੰਦੇ ਨੇ ਦੱਸੀ ਹੋਊਗੀ ਤੇ ਨਾ ਤੁਸੀਂ ਇਹ ਗੱਲ ਸੋਚੀ ਹੋਊਗੀ। ਗੱਲ ਕੀ ਆ ਵੀ ਅੰਮ੍ਰਿਤਪਾਲ ਦੇ ਨਾਲ ਬੇਅਦਬੀ ਦਾ ਮਾਮਲਾ ਜੁੜ ਕਿਵੇਂ ਜਾਂਦਾ ਹੈ? ਗੱਲ ਇਹ ਆ ਵੀ ਸਰਕਾਰ ਨੂੰ ਹੁਣ ਪੂਰਾ ਪਤਾ ਚੱਲ ਚੁੱਕਿਆ ਵੀ ਸਿੰਘਾਂ ਵੱਲੋਂ ਪੂਰਾ ਜਿਹੜਾ ਕਿ ਸਾਰੇ ਦਾ ਸਾਰਾ ਫੋਕਸ ਹੈ ਭਾਈ Amritpal Singh ਨੂੰ ਛਡਾਉਣ ਤੇ ਹੈ। ਆਪਾਂ ਕਹਿੰਦੇ ਸੀ ਵੀ ਇਹਦੇ ਪਿੱਛੇ ਦਾ ਰਾਜ ਕੀ ਹੈ, ਵੀ ਜਿਹੜੇ ਹੁਣ ਬੇਅਦਬੀ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ, ਵੀ ਇਹਦੇ ਪਿੱਛੇ ਰਾਜ ਕੀ ਹੈ, ਆਪਾਂ ਇਹੀ ਜਾਣਨਾ ਚਾਹੁੰਦੇ ਆ ਨਾ। ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਪਿੱਛੇ ਕਿਹਦਾ ਹੱਥ ਤੇ ਕਿਹੜੇ ਬੰਦੇ ਦੀ ਸਾਫ਼ ਨਜ਼ਰ ਆ ਰਹੀ ਹੈ, ਵੀ ਸਾਰੀ ਗੱਲਬਾਤ ਤੁਹਾਨੂੰ ਵੀ ਪਤਾ ਲੱਗੂ ਵੀ ਕੌਣ ਹੈ ਇਹਦੇ ਪਿੱਛੇ। ਦੇਖੋ, ਪਹਿਲਾਂ ਘਟਨਾ ਹੋਈ ਹੈ ਜੰਡਿਆਲਾ ਦੇ ਵਿੱਚ, ਦੂਜੀ ਹੋਈ ਬਾਬਾ ਬਕਾਲਾ ਸਾਹਿਬ ਦੇ ਵਿੱਚ, ਉਦੋਂ 1.5 ਘੰਟੇ ਦੇ ਮਗਰੋਂ ਹੋਈ ਭਗਵਾਨਪੁਰੇ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਪਿੱਛੇ ਦਾ ਅਸਲੀ ਮਕਸਦ ਕੀ ਹੈ, ਤੁਸੀਂ ਖੁਦ ਆਪ ਮੰਨੋਗੇ। ਗੱਲ ਇਹ ਹੈ ਵੀ ਸਰਕਾਰ ਨੂੰ ਲੱਗ ਚੁੱਕਿਆ ਪਤਾ, ਯਾਨੀ ਕਿ ਭਗਵੰਤ ਮਾਨ ਨੂੰ, ਵੀ ਅੰਮ੍ਰਿਤਪਾਲ ਨੂੰ ਛਡਾਉਣ ਦੇ ਲਈ ਸਿੰਘਾਂ ਦੀਆਂ ਜਿੰਨੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਤੇ ਬਾਕੀ ਤੁਹਾਨੂੰ ਪਤਾ ਹੈ ਵੀ 19 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਰੱਖਿਆ ਗਿਆ, ਜਿਹੜਾ ਕਿ ਕੱਲ ਹੋਣਾਗਾ। ਤੇ ਇਹ ਸਰਕਾਰ ਨੇ ਕੀ ਸੋਚਿਆ ਵੀ ਅੰਮ੍ਰਿਤਪਾਲ ਦੇ ਮੁੱਦੇ ਤੋਂ ਹਟਾ ਕੇ ਇਹਨਾਂ ਸਿੰਘਾਂ ਨੂੰ ਭੜਕਾ ਕੇ ਬੇਅਦਬੀ ਦੇ ਮਾਮਲੇ ਬੰਨੀ ਨੂੰ ਲਾ ਦਈਏ। ਜਿਹੜੇ ਇਹ ਬੰਦੇ ਆ, ਤਿੰਨੇ ਬੰਦੇ ਇਹ ਅਲੱਗ-ਅਲੱਗ ਨੇ, ਇੱਕ ਪ੍ਰਵਾਸੀ ਬੱਚਾ, ਦੋ ਪੰਜਾਬੀ ਬੰਦੇ, ਅਲੱਗ-ਅਲੱਗ ਬੰਦੇ ਨੇ, ਅਲੱਗ-ਅਲੱਗ ਗੁਰਦੁਆਰਿਆਂ ਦੇ ਵਿੱਚ ਅੰਜਾਮ ਦਿੱਤਾ ਗਿਆ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ। ਪਰ ਇਹਦੇ ਪਿੱਛੇ ਦਾ ਰਾਜ ਇਹੀ ਹੈ ਵੀ ਜਿਵੇਂ ਹੁਣ ਤੁਸੀਂ ਦੇਖਦੇ ਹੋ ਵੀ ਭਾਈ Amritpal Singh ਨੂੰ ਲੈ ਕੇ ਹਰ ਪਾਸੇ ਲਹਿਰ ਉੱਠ ਰਹੀ ਹੈ, ਸਿੰਘਾਂ ਵੱਲੋਂ ਕਿਤੇ ਪ੍ਰਦਰਸ਼ਨ ਕੀਤੇ ਜਾ ਰਹੇ, ਕਿਤੇ ਰੋਡ ਜਾਮ ਕੀਤੇ ਜਾ ਰਹੇ ਨੇ ਤੇ ਕਿਤੇ ਵੱਡੇ ਵੱਡੇ ਇਕੱਠ ਕੀਤੇ ਜਾ ਰਹੇ ਨੇ ਤੇ ਕਿਤੇ ਸਾਡੇ ਵਰਗੇ ਭੈਣ ਭਰਾ ਜਿਹੜੇ ਕਿ ਪੋਸਟਾਂ ਵੀ ਪਾ ਰਹੇ ਨੇ। ਹੁਣ ਸਰਕਾਰ ਨੂੰ ਪਤਾ ਹੈਗਾ ਵੀ ਇਹ ਅੰਮ੍ਰਿਤਪਾਲ ਨੂੰ ਛਡਾਉਣ ਦੀ ਪੂਰੀ ਫੁੱਲ ਤਿਆਰੀ ਤੇ ਨੇ ਪੰਜਾਬ ਦੇ ਲੋਕ ਤੇ ਪੰਜਾਬ ਦੇ ਸਾਡੇ ਸਿੱਖ। ਪਰ ਇਹਨਾਂ ਨੇ ਕੀ ਕੀਤਾ, ਆਪਣੇ ਬੰਦੇ ਛੱਡੇ ਤੇ ਗੁਰਦੁਆਰਿਆਂ ਦੇ ਵਿੱਚ ਬੇਅਦਬੀ ਕਰਵਾਉਣੀ ਸ਼ੁਰੂ ਕਰਵਾ ਦਿੱਤੀ ਵੀ ਇਹਨਾਂ ਦਾ ਧਿਆਨ ਭਾਈ Amritpal Singh ਤੋਂ ਭੜਕਾ ਕੇ ਤੇ ਦੂਜੇ ਪਾਸੇ ਨੂੰ ਲੈ ਚੱਲੀਏ, ਜਿਹੜਾ ਕਿ ਆਪਣੀ ਜਨਤਾ ਹੁਣ ਮਤਲਬ ਇਸ ਚੀਜ਼ ਨੂੰ ਹਾਲਾਂਕਿ ਨਹੀਂ ਜ਼ਿਆਦਾਤਰ ਜਾਣਦੀ ਵੀ ਸਾਨੂੰ ਕਿਹਨਾਂ ਲੋਕਾਂ ਨੇ ਘੁਮਾਇਆ। ਦੂਜੀ ਗੱਲ ਇੱਕ ਹੋਰ ਇਹਦੇ ਵਿੱਚ ਵੱਡੀ ਤੁਹਾਨੂੰ ਮੈਂ ਦੱਸਦਾ, ਸਿੰਘਾਂ ਨੂੰ ਨਾਲ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਵੱਖ-ਵੱਖ ਧੜਿਆਂ ਦੇ ਵਿੱਚ ਇਹ ਵੰਡੇ ਜਾਣਗੇ। ਉਹ ਕਿਵੇਂ?
ਜਿਵੇਂ ਕਿ ਹੁਣ ਮੰਨ ਲਓ ਕਿਸੇ ਵੀ ਗੁਰਦੁਆਰੇ ਦੇ ਵਿੱਚ, ਹੁਣ ਇਹ ਆਪਾਂ ਨੇ ਦੇਖੀ ਹੈ ਗੱਲ ਵੀ ਜਿੱਥੇ ਘਟਨਾ ਹੁੰਦੀ ਹੈ Guru Granth Sahib ਦੀ ਬੇਅਦਬੀ ਨੂੰ ਲੈ ਕੇ, ਉੱਥੇ ਆਪਣੇ ਦੂਜੇ ਸਿੰਘ ਸਵਾਲ ਚੱਕਦੇ ਨੇ ਗ੍ਰੰਥੀਆਂ ਤੇ, ਪਾਠੀਆਂ ਤੇ ਤੇ ਪ੍ਰਧਾਨ ਜਿਹੜੇ ਕਿ ਕਮੇਟੀਆਂ ਤੇ। ਚਲੋ ਸਵਾਲ ਚੱਕਣਾ ਬਣਦਾ ਵੀ ਆ, ਪਰ ਤੁਸੀਂ ਧਿਆਨ ਨਾਲ ਸੋਚੋ ਠੰਡੇ ਦਿਮਾਗ ਨਾਲ ਵੀ ਯਾਰ ਇਹ ਲੜਾਉਣ ਦੀ ਕੋਸ਼ਿਸ਼ ਹੀ ਆ ਵੀ ਇਹ ਆਪਸ ਵਿੱਚ ਆਪਦਿਆਂ ਨੂੰ ਹੀ ਕੁੱਟਣ ਲੱਗ ਜਾਣਗੇ ਵੀ ਤੁਹਾਡੀ ਗਲਤੀ ਹੈ ਜੀ, ਫਲਾਨੇ ਦੀ ਗਲਤੀ ਹੈ ਜੀ, ਪ੍ਰਧਾਨ ਦੀ ਗਲਤੀ, ਇੱਥੇ ਜਿਹੜਾ ਪਾਠੀ ਸੀ ਉਹਦੀ ਗਲਤੀ ਹੈ, ਵੀ ਮੁੜ ਕੇ ਅੱਕ ਕੇ ਇਹ ਧੜਿਆਂ ਦੇ ਵਿੱਚ ਵੰਡੇ ਜਾਣਗੇ, ਫਿਰ ਆਪੋ ਆਪ ਦੇ ਮਤਲਬ ਆਪਸ ਵਿੱਚ ਇਹ ਲੜ ਪੈਣਗੇ ਤੇ ਭਾਈ ਅੰਮ੍ਰਿਤਪਾਲ ਦਾ ਜਿਹੜਾ ਮੁੱਦਾ ਹੈ ਇਹਨੂੰ ਭੁੱਲ ਕੇ ਇਹ ਦੂਜੇ ਰਾਹ ਨੂੰ ਫੜ ਲੈਣਗੇ। ਕਿਤੇ ਨਾ ਕਿਤੇ ਸਰਕਾਰ ਵੀ ਭੁੱਲੀ ਹੋਈ ਹੈ ਵੀ ਜਿਹੜਾ ਤੁਸੀਂ ਇਹ ਹਥਕੰਡੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਬੜੇ ਹੀ ਹਥਕੰਡੇ ਅਪਣਾਊਗੀ ਸਰਕਾਰ ਨਵੇਂ-ਨਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਦੇ ਵੀ ਨਾ ਆ ਸਕੇ ਤੇ ਕੋਈ ਇਹ ਮਤਲਬ ਉਹਦੇ ਵਿੱਚ ਕਾਮਯਾਬ ਨਾ ਹੋ ਸਕਣ, ਜਿਹੜੇ ਕਿ ਸਾਡੇ ਪੰਜਾਬ ਦੇ ਲੋਕ ਹਰ ਪਾਸਿਓਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਢਾਉਣ ਦੀ ਲਗਾਤਾਰ ਕੋਸ਼ਿਸ਼ ਚੱਲ ਰਹੀ ਹੈ। ਪਰ ਸਰਕਾਰ ਵੀ ਆਪਣੇ ਜਿਹੜੀ ਕਿ ਨੀਤੀ ਹੈ ਮਾੜੀ, ਉਹਨੂੰ ਆਪਦੀ ਚਾਲ ਦੇ ਹਿਸਾਬ ਨਾਲ ਦਿਖਾ ਰਹੀ ਹੈ ਤੇ ਚਾਲਾਂ ਚੱਲ ਰਹੀ ਹੈ। ਇਹ ਦਿਮਾਗ ਦੀ ਖੇਡ ਆ ਵੀਰੋ, ਇਹਨੂੰ ਸਮਝੋ ਧਿਆਨ ਦੇ ਨਾਲ। ਜਿਹੜਾ ਦਿਮਾਗ ਹੁੰਦਾ ਬੜੀ ਸ਼ਾਤਰ ਚੀਜ਼ ਹੁੰਦਾ। ਇਹ ਦਿਮਾਗ ਦੀ ਇੱਕ ਟ੍ਰਿਕ ਲਾਈ ਗਈ ਆ ਪੈਸੇ ਪੂਸੇ ਦੇ ਕੇ ਬੰਦਿਆਂ ਨੂੰ ਵੀ ਤੁਸੀਂ ਇੰਨਾ ਕੁ ਕੰਮ ਕਰਨਾ, ਭਾਵੇਂ ਬਾਅਦ ਦੇ ਵਿੱਚ ਛਿੱਤਰ ਹੀ ਪੈ ਜਾਣ ਤੇ ਉਹਦੇ ਨਾਲ ਤੁਹਾਡਾ ਕੋਈ ਨੂਣ ਨਹੀਂ ਢਲਦਾ। ਪਰ ਨਹੀਂ, ਉਹਨਾਂ ਨੂੰ ਇਹ ਵੀ ਨਹੀਂ ਪਤਾ। ਮੈਂ ਬੇਅਦਬੀ ਜਿਹੜੇ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਤੇ ਸਰਕਾਰ ਨੂੰ ਵੀ, ਜੇ ਅਗਰ ਕਿਸੇ ਚੰਗੇ ਸਿੰਘ ਦੇ, ਮਤਲਬ ਕੋਈ ਜੋਸ਼ੀਲੇ ਸਿੰਘ ਦੇ ਕਹਿ ਸਕਦੇ ਆ, ਹੈ ਤਾਂ ਸਾਰੇ ਹੀ ਚੰਗੇ, ਪਰ ਜੋਸ਼ੀਲੇ ਸਿੰਘ ਦੇ ਕਿਸੇ ਦੇ ਧੱਕੇ ਚੜ੍ਹ ਗਿਆ ਜੇ ਕੋਈ ਬੇਅਦਬੀ ਕਰਨ ਵਾਲਾ, ਤਾਂ ਉੱਥੇ ਹੀ ਝਟਕਣਾ ਫਿਰ ਉਹਨਾਂ ਨੇ। ਕਿਉਂਕਿ ਸਾਡੇ ਅਕਾਲ ਤਖਤ ਸਾਹਿਬ ਦੀ ਜਿਹੜੀ ਕਿ ਸਭ ਤੋਂ ਵੱਡੀ ਉੱਚ ਅਦਾਲਤ ਹੈ ਸਿੱਖਾਂ ਦੀ, ਉਹਨਾਂ ਨੇ ਵੀ ਅਪੀਲ ਕਰ ਦਿੱਤੀ ਹੈ ਵੀ ਜਿਹੜਾ ਬੰਦਾ ਚਾਹੇ ਕੋਈ ਵੀ ਹੈ, ਮਤਲਬ ਗ੍ਰੰਥੀ ਹੈ, ਪਾਠੀ ਹੈ, ਚਾਹੇ ਕੋਈ ਕਮੇਟੀ ਵਾਲਾ ਜਾਂ ਕੋਈ ਵੀ ਹੈ, ਜਿਹੜਾ ਬੰਦਾ ਦੋਸ਼ੀ ਪਾਇਆ ਗਿਆ ਉਹਨੂੰ ਮਾਫ ਨਹੀਂ ਕੀਤਾ ਜਾਊਗਾ। ਬਹੁਤ ਵੱਡੀ ਸਖਤ ਉਹਦੇ ਦੇ ਉੱਤੇ ਕਾਰਵਾਈ ਵੀ ਕੀਤੀ ਜਾਊਗੀ ਤੇ ਸਿੰਘਾਂ ਬੰਨੀ ਉਹਨੂੰ ਸੋਧਾ ਵੀ ਲਾਉਣਾ ਪਊਗਾ। ਇਹ ਸਾਡੇ ਯਾਨੀ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਮੇਨ ਹੈੱਡ ਗ੍ਰੰਥੀ, ਉਹਨਾਂ ਦੀ ਅਪੀਲ ਹੈ। ਬਾਕੀ ਸਾਡੀ ਹੁਣ ਇਹੀ ਤੁਹਾਨੂੰ ਬੇਨਤੀ ਹੈ ਵੀ ਲਗਾਤਾਰ, ਹਲੇ ਤਾਂ ਕੁਝ ਵੀ ਨਹੀਂ, ਹਲੇ ਤਾਂ ਕੁਝ ਵੀ ਨਹੀਂ, ਇਹ ਤਾਂ ਅੱਗੇ ਤੁਸੀਂ ਵੇਖੋਗੇ ਵੀ ਕਿਹੜੇ ਕਿਹੜੇ ਰਾਹਾਂ ਤੇ ਚਲਾਉਂਦੀ ਹੈਗੀ ਸਰਕਾਰ ਆਪਣੇ ਲੋਕਾਂ ਨੂੰ। ਇਹ ਦਿਮਾਗ ਦਾ ਖੇਲ ਆ ਬਾਈ, ਇਹ ਕੋਈ ਜ਼ੋਰ ਜ਼ਬਰਦਸਤੀ ਨਹੀਂ। ਇਹਨਾਂ ਨੇ ਇੱਕ ਟ੍ਰਿਕ ਲਾਈ ਆ, ਬੰਦੇ ਛੱਡੇ ਆ। ਪਹਿਲਾਂ ਦੇਖੋ ਤੁਸੀਂ ਹੁਣ ਸਮਝੋ ਯਾਰ ਗੱਲ ਨੂੰ ਬਾਈ, ਵੀ ਜਿਵੇਂ ਪੰਜਾਬ ਵਾਲਿਓ ਇਹਨਾਂ ਨੇ ਪਹਿਲਾਂ ਇੱਕ ਬੰਦਾ ਭੇਜਿਆ ਦੇਖੋ ਅੰਮ੍ਰਿਤਪਾਲ ਦੇ ਕੋਲ ਡਿਬਰੂਗੜ੍ਹ ਦੇ ਵਿੱਚ, ਹੁਣ ਦੋ ਬੰਦੇ ਹੋਰ ਭੇਜੇ, ਕੱਲ੍ਹ ਹੀ ਮੈਂ ਅਪਡੇਟ ਪਾਈ ਆ। ਤਾਂ ਤੁਸੀਂ ਇਹ ਗੱਲ ਦਾ ਮਕਸਦ ਸਮਝੋ ਵੀ ਲਗਾਤਾਰ ਚਾਰੇ ਪਾਸਿਓਂ ਭਾਈ ਅੰਮ੍ਰਿਤਪਾਲ ਦੇ ਡਰ ਤੋਂ ਸਾਡੇ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦੇ ਨਾਲ ਮਿਲ ਕੇ ਯਾਰ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਅੰਜਾਮ ਦਿੰਦਾ ਜਾਂਦਾ। ਇੰਨਾ ਡਰ ਯਾਰ।
ਜੇ ਤੁਸੀਂ ਕੋਈ ਮਤਲਬ ਸੂਰਮਗਤੀ ਆਉਂ ਤਾਂ ਸੂਰਮਿਆਂ ਦੀਆਂ ਗੱਲਾਂ ਕਰਦੇ, ਤੁਸੀਂ ਫਿਰ ਉਹਨੂੰ ਬਾਹਰ ਕਢਾ ਕੇ ਉਹਦੇ ਨਾਲ ਸਿੱਧੇ ਮੱਥੇ ਸਿਆਸੀ ਲੜਾਈ ਲੜ ਕੇ ਦੇਖ ਲਓ ਯਾਰ ਵੀ ਲੋਕ ਸਾਡੇ ਪੰਜਾਬ ਦੇ ਚਾਹੁੰਦੇ ਕੀ ਹੈ। ਸੋ ਇਹੀ ਗੱਲ ਆ ਵੀ ਇਹਦੇ ਪਿੱਛੇ ਹੱਥ ਸਰਕਾਰ ਦਾ ਹੀ ਹੈ। ਜੇ ਨਾ ਹੋਈ ਇਹ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਤੁਸੀਂ ਮੈਨੂੰ ਜੋ ਮਰਜ਼ੀ ਕਮੈਂਟ ਦੇ ਵਿੱਚ ਕਹਿ ਸਕਦੇ ਹੋ, ਕਿਉਂਕਿ ਇਹ ਗੱਲ ਝੂਠ ਸਾਬਤ ਨਹੀਂ ਹੋ ਸਕਦੀ। ਤੀਸਰੀ ਬੰਦੇ ਦੀ ਤਾਕਤ ਦਿਖਾਓ ਕਿਹਦੀ ਹੈ ਵੀ ਜਿਹੜਾ ਆਪਣੇ ਗੁਰੂ ਗ੍ਰੰਥਾਂ ਸਾਹਿਬ ਦੇ ਵਿੱਚ ਵੜ ਕੇ ਗੁਰੂ ਗ੍ਰੰਥ ਦੀ ਬੇਅਦਬੀ ਕਰੇ, ਅੰਗ ਪਾੜੇ ਗੁਰੂ ਦੇ, ਕਦੇ ਪਿਸ਼ਾਬ ਕਰੇ Guru Granth Sahib ਦੇ, ਕਦੇ ਡੱਬੇ ਦੇ ਵਿੱਚ ਪ੍ਰਸ਼ਾਦ ਵਾਲੇ ਚ ਕੀੜਿਆਂ ਦੀ ਵਾਲੀ ਦਵਾਈ ਪਾਵੇ। ਇੰਨੀ ਜੁਰਤ ਨਹੀਂ ਹੋ ਸਕਦੀ। ਬਿਨਾਂ ਪੈਸੇ ਦਿੱਤੇ ਕਿਸੇ ਨੇ ਆਪਣਾ ਇਹ ਰਿਸਕ ਨਹੀਂ ਲਿਆ। ਇਹ ਰਿਸਕੀ ਕੰਮ ਜਿਹੜਾ ਕੀਤਾ, ਇਹ ਪੈਸੇ ਦੇ ਪਿੱਛੇ ਕੀਤਾ ਤੇ ਸਰਕਾਰ ਨੇ ਕਰਵਾਇਆ ਪੈਸਾ ਦੇ ਕੇ ਵੀ 4 ਦਿਨ ਛਿੱਤਰ ਪੈਣਗੇ, ਕੋਈ ਗੱਲ ਨਹੀਂ, ਬਾਕੀ ਜੇ ਤੁਹਾਨੂੰ ਕੋਈ ਫੜੂਗਾ ਵੀ ਅਸੀਂ ਆਪੇ ਛੁਡਵਾ ਲਾਂਗੇ। ਇਹ ਮਿਲੀ ਭੁਗਤ ਸਰਕਾਰ ਦੀ ਆ, ਇਹਨਾਂ ਦੇ ਬੰਦੇ ਆਪਦੇ ਨੇ, ਇਹਨਾਂ ਨੇ ਨਵੀਆਂ ਨਵੀਆਂ ਚਾਲਾਂ ਸ਼ੁਰੂ ਕਰ ਦਿੱਤੀਆਂ ਨੇ। ਸਿੰਘਾਂ ਦੇ ਡਰ ਤੋਂ ਤਾਂ ਯਾਰ ਉਹਨੇ 16 ਲੱਖ ਦਾ ਕੈਬਨ ਬਣਾ ਕੇ ਸਪੀਚ ਦਿੱਤੀ ਆ, ਤੁਸੀਂ ਆਪ ਹੀ ਹਿਸਾਬ ਲਾ ਲਓ। ਜਦੋਂ ਬਾਬਾ ਬਕਾਲਾ ਸਾਹਿਬ ਦਾ ਐਲਾਨ ਹੋ ਗਿਆ, ਉਹਨੂੰ ਪਤਾ ਲੱਗ ਗਿਆ ਵੀ ਸਿੰਘਾਂ ਨੇ ਮੁਹਿੰਮ ਤੇਜ਼ ਕਰ ਦਿੱਤੀ ਆ, ਤਾਂ ਅਸੀਂ ਹੁਣ ਆਪਣਾ ਬਚਾਅ ਕਰੀਏ। ਉਹ ਡਰ ਦੇ ਮਾਰੇ ਨੇ ਹੀ ਕਰਵਾਇਆ ਸਾਰਾ ਕੁਝ। ਹੁਣ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਕੱਲੇ ਕੱਲੇ ਸਿੰਘ ਦੇ ਕੋਲ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਤੇ ਕੱਲੇ ਕੱਲੇ ਭੈਣ ਭਰਾ ਕੋਲੇ ਪਹੁੰਚਣੀ ਚਾਹੀਦੀ ਹੈ, ਤਾਂ ਕਿ ਆਪਣੇ ਜਿਹੜੇ ਸਿੰਘ ਨੇ, ਆਪਣੇ ਲੋਕ ਨੇ, ਉਹਨਾਂ ਦੇ ਵਿੱਚ ਇੰਨਾ ਕੁ ਜਜ਼ਬਾ ਪੈਦਾ ਰਹੇ ਵੀ ਸਾਡੇ ਪੰਜਾਬ ਦੇ ਵਿੱਚ ਸੂਰਵੀਰ ਹਲੇ ਵੀ ਹੈਗੇ ਨੇ, ਕਿਉਂਕਿ ਸਾਡੇ ਜਿਹੜੇ ਪੰਜਾਬ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਾਡੇ ਗੁਰੂਆਂ ਨੇ ਸਿਰ ਦਿੱਤੇ ਨੇ, ਖੂਨ ਡੁੱਲਿਆ ਸਾਡਾ ਇਸ ਧਰਤੀ ਦੇ ਉੱਤੇ ਸਾਡੇ ਸਿੰਘਾਂ ਦਾ, ਤਾਂ ਉਹਨਾਂ ਦੇ ਹੀ ਅਸੀਂ ਵਾਰਸ ਆਂਗੇ, ਉਹਨਾਂ ਦੇ ਹੀ ਅਸੀਂ ਪੁੱਤਰ ਆ। ਅਸੀਂ ਕਦੇ ਪਿੱਛੇ ਨਹੀਂ ਹਟਾਂਗੇ। ਪੰਜਾਬ ਦੇ ਮੁੱਦੇ ਦੇ ਉੱਤੇ ਹੀ ਗੱਲ ਕਰਨੀ ਹੈ ਤੇ ਸਾਡੇ ਲੋਕਾਂ ਦੀ ਗੱਲ ਕਰਨੀ ਹੈ, ਸਾਡੇ ਪੰਥ ਦੀ ਗੱਲ ਕਰਨੀ ਹੈ ਤੇ ਜ਼ੁਲਮ ਦੇ ਖਿਲਾਫ ਗੱਲ ਕਰਦੇ ਰਵਾਂਗੇ। ਪੰਜਾਬੀਓ, ਸਾਡੀ ਇਹੀ ਅਪੀਲ ਹੁੰਦੀ ਹੈ ਬਸ ਛੋਟੀ ਜਿਹੀ ਵੀ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।